ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ। ਗੋਲੀ ਚੱਲਦੀ ਗਈ ਇਤਿਹਾਸਿਕ ਨਾਵਲ ਜੋ ਗਿਆਨੀ ਤਰਲੋਕ ਸਿੰਘ ਵੱਲੋਂ ਲਿਖਿਆ ਗਿਆ ਹੈ, ਜਿਸ ਵਿੱਚ ਬੱਬਰਾਂ ਦੀ ਵਿਥਿਆ, ਬੱਬਰਾਂ ਦਾ ਇਤਿਹਾਸ ਲਿਖਿਆ ਗਿਆ ਹੈ ਕਿ ਕਿੱਦਾਂ ਬੱਬਰਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਜ਼ੁਲਮ ਨਾਲ ਟਾਕਰਾ ਕੀਤਾ ਔਰ ਦੇਸ਼ ਲਈ ਹੱਸ ਕੇ ਆਪਣੀਆਂ ਜਾਨਾਂ ਵਾਰ ਗਏ। ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਕਰਨਾ ਔਰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਤਾਂ ਜੋ ਸਾਡਾ ਵੱਡਮੁੱਲਾ ਇਤਿਹਾਸ ਸਾਡੇ ਹੋਰਨਾਂ ਭੈਣਾਂ ਭਰਾਵਾਂ, ਖਾਸ ਕਰਕੇ ਸਾਡੀ ਨੌਜਵਾਨੀ ਤੱਕ ਪਹੁੰਚ ਸਕੇ। ਪਿਛਲੇ ਅਧਿਆਇ ਵਿੱਚ ਤੁਸੀਂ ਸੁਣਿਆ ਕਿ ਬੱਬਰਾਂ ਦਾ ਪੁਲਿਸ ਨਾਲ ਮੁਕਾਬਲਾ ਹੋ ਜਾਂਦਾ ਪਿੰਡ ਬਬੇਲੀ ਵਿੱਚ ਔਰ ਕੁਝ ਬੱਬਰ ਸ਼ਹੀਦ ਹੋ ਜਾਂਦੇ ਹਨ ਔਰ ਸ਼ਿਵ ਸਿੰਘ ਨੂੰ ਬੰਨ੍ਹ ਕੇ ਕਪੂਰਥਲੇ ਰਿਆਸਤ ਵਿੱਚ ਲੈ ਜਾਂਦੇ ਹਨ ਪੁਲਿਸ ਅਫਸਰ। ਅੱਗੇ ਸ਼ੁਰੂ ਕਰਦੇ ਹਾਂ ਅਧਿਆਇ। ਪਿਛਲੀ ਲੜੀ ਜੋੜਨ ਲਈ ਤੁਸੀਂ ਸਾਡੇ ਚੈਨਲ ਤੇ ਵੀਡੀਓ ਜਾ ਕੇ ਸੁਣ ਸਕਦੇ ਹੋ ਔਰ ਲੜੀ ਜੋੜ ਸਕਦੇ ਹੋ। ਅੱਗੇ ਇਤਿਹਾਸ ਸ਼ੁਰੂ ਕਰਦੇ ਹਾਂ। ਮਨੁੱਖ ਦੇ ਸੁਭਾਅ ਦੀ ਇਤਿਹਾਸ ਸਾਖੀ ਭਰਦਾ ਹੈ ਕਿ ਅਨੇਕਾਂ ਐਸੇ ਮਨੁੱਖ ਹੋਏ ਨੇ ਜਿਨ੍ਹਾਂ ਨੇ ਥੋੜ੍ਹੀ ਜਿਹੀ ਸ਼ਕਤੀ ਪਾ ਕੇ ਮੌਤ ਤੇ ਰੱਬ ਦੋਵਾਂ ਨੂੰ ਭੁਲਾ ਦਿੱਤਾ। ਉਹ ਖਿਆਲ ਕਰਦੇ ਰਹੇ ਕਿ ਉੱਚੀਆਂ ਕੰਧਾਂ, ਫੌਜਾਂ, ਹਥਿਆਰ ਜਾਂ ਕਰਾਮਾਤਾਂ ਉਹਨਾਂ ਨੂੰ ਕਾਲ ਦੇ ਭਾਰੀ ਹੱਥ ਤੋਂ ਬਚਾ ਸਕਣਗੀਆਂ ਤੇ ਉਹ ਜੋ ਜੀ ਚਾਹੁਣ ਕਰਨ, ਕਮਜ਼ੋਰਾਂ ਨੂੰ ਦਲੀ ਮਲੀ ਜਾਣ ਕੌਣ ਪੁੱਛਦਾ ਹੈ। ਪਰ ਕਿਸੇ ਨਾ ਕਿਸੇ ਹੀਲੇ ਬਹਾਨੇ ਮੌਤ ਉਹਨਾਂ ਕੋਲ ਪੁੱਜ ਜਾਂਦੀ ਰਹੀ। ਕਿਸੇ ਰਾਵਣ ਵਰਗੇ ਨੇ ਕਿਲ੍ਹੇ ਬਣਵਾ ਕੇ ਸਮੁੰਦਰ ਦੀ ਖਾਈ ਚੌਗਿਰਦੇ ਰੱਖੀ, ਪਰ ਮਰਨਾ ਉਸ ਨੂੰ ਫਿਰ ਵੀ ਪਿਆ। ਬੀਤੇ ਇਤਿਹਾਸ ਨੂੰ ਪੜ੍ਹ ਕੇ ਵੀ ਕਈਆਂ ਨੂੰ ਹੋਸ਼ ਨਹੀਂ ਰਹਿੰਦੀ। ਉਹ ਲਾਲਚ ਦੇ ਬਲ ਹੰਕਾਰ ਨਾਲ ਐਸੇ ਪਾਗਲ ਹੁੰਦੇ ਹਨ ਕਿ ਕਰਤਾਰ ਦੀ ਸ਼ਕਤੀ ਨੂੰ ਭੁੱਲ ਜਾਂਦੇ ਹਨ, ਮਨ ਆਈਆਂ ਕਰਨ ਲੱਗ ਪੈਂਦੇ ਹਨ। ਸੂਬੇਦਾਰ ਗੇਂਦਾ ਸਿੰਘ ਮਾਣੂਕੇ ਘੜਿਆਲ ਐਸੇ ਹੀ ਪੁਰਸ਼ਾਂ ਵਿੱਚੋਂ ਸੀ। ਉਹ ਫੌਜ ਵਿੱਚ ਰਿਹਾ ਸੀ ਤੇ ਉਸ ਨੇ ਸਤਿਗੁਰੂ ਦੀ ਸਿੱਖੀ ਬਾਬਤ ਵੀ ਬਹੁਤ ਕੁਝ ਸੁਣਿਆ, ਪੜ੍ਹਿਆ ਤੇ ਆਪ ਵੀ ਲੋਕਾਂ ਨੂੰ ਦੱਸਿਆ ਸੀ ਕਿ ਲਾਲਚ ਤੇ ਹਉਮੈ ਜੀਵ ਨੂੰ ਪਾਗਲ ਕਰ ਦਿੰਦਾ ਹੈ। ਉਸ ਨੂੰ ਇਹ ਵੀ ਪੂਰਾ ਗਿਆਨ ਸੀ ਕਿ ਖਾਲਸਾ ਪੰਥ ਅਥਵਾ ਸਿੰਘ ਦੀ ਰਚਨਾ ਗੁਰੂ ਸਾਹਿਬ ਨੇ ਦੇਸ਼ ਨੂੰ ਸੁਤੰਤਰ ਕਰਾਉਣ ਤੇ ਧਰਮ ਦੇਸ਼ ਦੀ ਅਣਖ ਖਾਤਰ ਬਚਾਉਣ ਖਾਤਰ ਸੀ। ਉਸ ਵੇਲੇ ਜੇ ਹਕੂਮਤ ਮੁਗਲ ਦੀ ਸੀ ਤਾਂ ਗੇਂਦਾ ਸਿੰਘ ਦੇ ਸਮੇਂ ਬਰਤਾਨਵੀਆਂ ਦੀ ਹਕੂਮਤ ਸੀ। ਦੋਵੇਂ ਹਕੂਮਤਾਂ ਪਰਦੇਸੀ ਤੇ ਭਾਰਤ ਦੀ ਸੁਤੰਤਰਤਾ ਤੇ ਸੰਸਕ੍ਰਿਤੀ ਦੀਆਂ ਦੁਸ਼ਮਣ ਸਨ। ਉਹ ਜਾਣਦਾ ਸੀ ਕਿ ਨੌਕਰਸ਼ਾਹੀ ਨੇ ਭਾਰਤੀਆਂ ਨੂੰ ਅਨੇਕਾਂ ਕੋਲੋਂ ਬੇਢੰਗਾ ਨਾਲ ਕੁਚਲਿਆ ਤੇ ਬੇਇੱਜ਼ਤ ਕੀਤਾ ਹੈ। ਗੋਰਾ ਨੌਕਰਸ਼ਾਹੀ ਭਾਰਤ ਨੂੰ ਲੁੱਟੀ ਜਾਂਦੀ ਸੀ। ਭਾਰਤ ਦੀ ਅਕਲ, ਸ਼ਕਤੀ ਤੇ ਜੀਵਨ ਦੇ ਵਸੀਲਿਆਂ ਨੂੰ ਵਧਣੋਂ ਰੋਕਦੀ ਸੀ ਅਤੇ ਗੋਰਾਸ਼ਾਹੀ ਦਾ ਦਬਦਬਾ ਬਿਠਾਉਂਦੀ ਸੀ। ਸੂਬੇਦਾਰ ਗੇਂਦਾ ਸਿੰਘ ਨੇ ਕੰਨਾਂ ਨਾਲ ਸੁਣਿਆ ਤੇ ਅੱਖਾਂ ਨਾਲ ਦੇਖਿਆ ਸੀ ਕਿ ਕਿਵੇਂ ਜਲ੍ਹਿਆਂਵਾਲੇ ਬਾਗ ਵਿੱਚ ਜਨਰਲ ਡਾਇਰ ਨੇ ਕਈ ਸੈਂਕੜੇ ਭਾਰਤੀਆਂ ਨੂੰ ਗੋਲੀਆਂ ਨਾਲ ਭੁੰਨ ਕੇ ਅਕਿਰਤ ਘਣਾ ਦਾ ਸਬੂਤ ਦਿੱਤਾ ਸੀ।
ਜਰਮਨ ਦੇ ਵਿਰੁੱਧ ਭਾਰਤੀ ਜਵਾਨ ਤਨੋਂ-ਮਨੋਂ ਹੋ ਕੇ ਲੜੇ ਸਨ। ਖ਼ੁਦ ਗੇਂਦਾ ਸਿੰਘ ਵੀ ਸਮੁੰਦਰੋਂ ਪਾਰ ਹੋ ਗਿਆ ਸੀ। ਪਰ ਜਦੋਂ ਜੰਗ ਜਿੱਤੀ ਗਈ ਤਾਂ ਜਿੱਥੇ ਭਾਰਤੀਆਂ ਨੂੰ ਸੁਤੰਤਰ ਕਰਨਾ ਸੀ, ਉੱਥੇ ਉਹਨਾਂ ਦੀ ਗੁਲਾਮੀ ਨੂੰ ਹੋਰ ਪੱਕਿਆਂ ਕਰਨ ਲਈ ਕਾਲੇ ਕਾਨੂੰਨ ਘੜਨੇ ਸ਼ੁਰੂ ਕਰ ਦਿੱਤੇ ਗਏ ਤੇ ਉਹਨਾਂ ਕਾਨੂੰਨਾਂ ਦੀ ਵਿਰੋਧਤਾ ਕੀਤੀ ਗਈ ਤਾਂ ਤੋਪਾਂ ਤੇ ਗੋਲੀਆਂ ਨੂੰ ਚਲਾਇਆ ਗਿਆ। ਬਗਾਵਤ ਦੇ ਮੁਕੱਦਮੇ ਚਲਾ ਕੇ ਸੈਂਕੜਿਆਂ ਨੂੰ ਕਾਲੇ ਪਾਣੀ ਦੀਆਂ ਜੇਲ੍ਹਾਂ ਵਿੱਚ ਸੁੱਟਿਆ ਗਿਆ। ਉਹਨਾਂ ਦਾ ਦੋਸ਼ ਇਹ ਸੀ ਕਿ ਉਹ ਆਖਦੇ ਸਨ, "ਇਹ ਦੇਸ਼ ਸਾਡਾ ਹੈ ਗੋਰਿਓ, ਆਪਣੇ ਦੇਸ਼ ਚਲੇ ਜਾਓ ਜਾਂ ਅਸਾਂ ਨਾਲ ਇਨਸਾਨਾਂ ਤੇ ਸੁਤੰਤਰ ਬੰਦਿਆਂ ਵਾਲਾ ਸਲੂਕ ਕਰੋ, ਪਸ਼ੂ ਨਾ ਸਮਝੋ। ਆਜ਼ਾਦੀ ਦਾ ਹੱਕ ਕੁਦਰਤ ਨੇ ਹਰ ਮਨੁੱਖ ਨੂੰ ਦਿੱਤਾ ਹੈ।" ਪਰ ਕੌਣ ਸੁਣਦਾ ਸੀ? ਗੇਂਦਾ ਸਿੰਘ ਸਮਝਦਾਰ ਸੂਬੇਦਾਰ ਸੀ, ਪੜ੍ਹਿਆ-ਲਿਖਿਆ ਸੀ। ਉਸ ਨੂੰ ਸਭ ਕਾਸੇ ਦਾ ਪਤਾ ਸੀ। ਉਸ ਦੇ ਦੇਖਦਿਆਂ ਹੀ ਮਹੰਤ ਨਰੈਣ ਦਾਸ ਨੇ ਸ੍ਰੀ ਨਨਕਾਣਾ ਸਾਹਿਬ ਵਿੱਚ ਖੂਨੀ ਸਾਕਾ ਕੀਤਾ ਸੀ। ਸਰਦਾਰ ਦਲੀਪ ਸਿੰਘ ਤੇ ਉਸ ਦੇ ਸਾਥੀਆਂ ਨੂੰ ਸਤਿਗੁਰੂ ਨਾਨਕ ਦੇਵ ਜੀ ਦੇ ਅਸਥਾਨ 'ਤੇ ਕੁਹਾੜੀਆਂ, ਬੰਦੂਕਾਂ ਤੇ ਤਲਵਾਰਾਂ ਨਾਲ ਟੋਟੇ-ਟੋਟੇ ਕੀਤਾ ਤੇ ਤੇਲ ਪਾ ਕੇ ਸਾੜਿਆ ਸੀ। ਸਿਰਫ਼ ਇਸ ਹੌਸਲੇ ਨਾਲ ਕਿ ਬਰਤਾਨਵੀ ਸਾਮਰਾਜ ਦੀ ਫੌਜ, ਪੁਲਿਸ ਮਹੰਤ ਨਰੈਣ ਦੇ ਪਿੱਛੇ ਸੀ। ਮਹੰਤ ਬਰਤਾਨਵੀ ਸਾਮਰਾਜ ਦਾ ਇੱਕ ਚੱਟਾ-ਵੱਟਾ ਸੀ। ਸਾਰੇ ਸਿੱਖ ਜਗਤ ਵਿੱਚ ਹਾਹਾਕਾਰ ਮੱਚ ਗਈ ਸੀ। ਸਿੰਘਾਂ ਦੇ ਗੁਰਦੁਆਰੇ ਸਨ। ਸਿੰਘ ਗੁਰਦੁਆਰਿਆਂ ਦੀ ਸੰਭਾਲ ਕਰਨਾ ਚਾਹੁੰਦੇ ਸਨ, ਪਰ ਗੋਰਾ ਨੌਕਰਸ਼ਾਹੀ ਐਵੇਂ ਲੱਤਾਂ ਅੜਾਉਂਦੀ ਸੀ। ਸੂਬੇਦਾਰ ਗੇਂਦਾ ਸਿੰਘ ਦੀ ਹਾਜ਼ਰੀ ਵਿੱਚ ਹੀ ਤਾਂ ਗੁਰੂ ਕੇ ਬਾਗ ਦਾ ਮੋਰਚਾ ਲੱਗਿਆ ਸੀ। ਬੀ. ਟੀ. ਗੋਰੇ ਨੇ ਸਿੰਘਾਂ ਨੂੰ ਡਾਂਗਾਂ ਨਾਲ ਇਉਂ ਕੁਟਵਾਇਆ ਸੀ, ਜਿਵੇਂ ਕਿਸਾਨ ਭੌਂ ਜਾਂ ਤੋਰੀਏ ਦੇ ਖਲਵਾੜੇ ਨੂੰ ਕੁੱਟਦਾ ਹੈ। ਅਕਾਲੀ ਲੀਡਰ ਜੇਲ੍ਹਾਂ ਵਿੱਚ ਸੁੱਟੇ ਗਏ ਸਨ। ਸਾਰੇ ਦੇਸ਼ ਵਿੱਚ ਹਲਚਲ ਮੱਚ ਗਈ ਸੀ। ਕੀ ਸੂਬੇਦਾਰ ਗੇਂਦਾ ਸਿੰਘ ਉਸ ਵੇਲੇ ਸੁੱਤਾ ਹੋਇਆ ਸੀ? ਉਹ ਕਿਤੇ ਲੰਦਨ ਦੀਆਂ ਉੱਚੀਆਂ ਅਟਾਰੀਆਂ ਵਿੱਚ ਤਾਂ ਨਹੀਂ ਸੀ ਰਹਿੰਦਾ। ਉਹ ਦੁਆਬੇ ਦੇ ਪਿੰਡ ਵਿੱਚ ਸੀ। ਜਿਹੜੀ ਸਖ਼ਤੀ ਦੁਆਬੇ ਤੇ ਮਾਝੇ ਵਿੱਚ ਪੁਲਿਸ ਤੇ ਫੌਜ ਨੇ ਕਰਨੀ ਸੀ, ਉਹ ਦੇਖਦਾ ਸੀ। ਫਿਰ ਵੀ ਸੂਬੇਦਾਰ ਗੇਂਦਾ ਸਿੰਘ ਬਰਤਾਨਵੀ ਸਾਮਰਾਜ ਉੱਤੇ ਭਰੋਸਾ ਰੱਖਦਾ ਸੀ ਕਿ ਇਸ ਰਾਜ ਨੇ ਕਦੀ ਭਾਰਤ ਵਿੱਚੋਂ ਖ਼ਤਮ ਨਹੀਂ ਹੋਣਾ। ਉਸ ਨੂੰ ਸੁਨਹਿਰੀ ਮੌਕਾ ਮਿਲਿਆ ਹੈ ਕਿ ਉਹ ਦੇਸ਼ ਦੇ ਵਸਨੀਕਾਂ ਨਾਲ ਅਕਿਰਤਘਣਤਾ ਤੇ ਗੱਦਾਰੀ ਕਰਕੇ ਮਾਇਆ, ਖ਼ਿਤਾਬ ਅਤੇ ਜਗੀਰ ਇਕੱਠੀ ਕਰ ਲਵੇ। ਜੇ ਭਾਰਤ ਗੁਲਾਮ ਹੁੰਦਾ ਸੀ ਤਾਂ ਉਹਨੂੰ ਕੀ? ਜੇ ਭਰਾ ਲੁੱਟੀਂਦੇ ਜਾਂ ਮਰੀਂਦੇ ਸਨ ਤਾਂ ਉਸ ਨੂੰ ਕੀ? ਉਹ ਤਾਂ ਮਹਾਰਾਜਾ ਕਪੂਰਥਲਾ, ਗਵਰਨਰ ਪੰਜਾਬ, DC ਤੇ ਸੈਸ਼ਨ ਜੱਜਾਂ ਵਰਗਿਆਂ ਦੇ ਗੋਡੇ ਲਾਗੇ ਕੁਰਸੀ 'ਤੇ ਜਾ ਬੈਠਦਾ ਸੀ। ਉਸ ਦੇ ਪੁੱਤ-ਪੋਤੇ ਤਾਂ ਐਸ਼ ਕਰਨਗੇ। ਉਹ ਪੁੱਜ ਕੇ ਸਵਾਰਥੀ ਸੀ। ਜੇ ਕੋਈ ਭਲਾ ਮਾਣਸ ਉਸ ਨੂੰ ਸਮਝਾਉਣ ਦਾ ਯਤਨ ਕਰਦਾ, "ਗੇਂਦਾ ਸਿੰਘਾ, ਗੋਰੇ ਦੀ ਝੋਲੀ ਚੁੱਕਣੀ ਛੱਡ ਦੇ, ਲੋਕਾਂ ਵਿੱਚ ਜਾਗ੍ਰਿਤੀ ਆ ਗਈ ਹੈ। ਅੰਗਰੇਜ਼ ਦੇ ਵਿਰੁੱਧ ਲੋਕ ਉੱਠੇ ਹੋਏ ਹਨ, ਐਵੇਂ ਕੋਈ ਤੇਰੇ ਉੱਤੇ ਹੱਥ ਚੱਕੂ।" ਤਾਂ ਗੇਂਦਾ ਸਿੰਘ ਆਖਦਾ, "ਛੱਡ ਓਏ ਪਰ੍ਹਾਂ ਐਸੀਆਂ ਗੱਲਾਂ, ਗੇਂਦਾ ਸਿੰਘ 'ਤੇ ਹੱਥ ਚੁੱਕਣ ਵਾਲਾ ਅਜੇ ਜੰਮਿਆ ਈ ਨਹੀਂ।" ਜਿਸ ਦਿਨ ਗੇਂਦਾ ਸਿੰਘ ਦੇ ਸਿਰ ਵਿੱਚ ਕਿਸੇ ਨੇ ਲਾਠੀ ਮਾਰੀ, ਉਸ ਦਿਨ ਦੁਆਬੇ 'ਚ ਪਰਲੋ ਆ ਜਾਏਗੀ। ਪਿੰਡਾਂ ਵਿੱਚ ਹੱਲ ਵਗ ਜਾਣਗੇ। ਲੰਡਨ ਤੱਕ ਸਾਰੀ ਬਰਤਾਨਵੀ ਫੌਜ ਹਰਕਤ ਵਿੱਚ ਆ ਜਾਏਗੀ। ਉਸ ਵੇਲੇ ਗੇਂਦਾ ਸਿੰਘ ਇਹ ਵੀ ਭੁੱਲ ਜਾਂਦਾ ਕਿ ਉਹ ਗੋਰਾ ਵਿਦੇਸ਼ੀ ਮਾਲਕ ਉਸ ਨੂੰ ਵੀ ਕਾਲਾ ਆਦਮੀ ਸਮਝਦਾ ਸੀ।
ਸਰਕਾਰੀ ਖ਼ਜ਼ਾਨੇ ਵਿੱਚੋਂ ਰੁਪਈਆ ਹਾਸਲ ਕਰਕੇ ਉਸ ਨੇ ਪੱਕੀਆਂ ਹਵੇਲੀਆਂ ਪਾਈਆਂ ਸਨ। ਉਸ ਦੇ ਕੰਮ ਸਨ। ਉਸ ਕੋਲ ਪਸਤੌਲ ਸੀ, ਕਾਰਤੂਸਾਂ ਵਾਲੀਆਂ ਬੰਦੂਕਾਂ ਸਨ। ਉਹ ਐਸੇ ਭੁਲੇਖਿਆਂ ਦਾ ਸ਼ਿਕਾਰ ਹੋਇਆ ਰਿਹਾ। ਬੱਬਰ ਅਕਾਲੀ ਜਥਾ ਕਾਇਮ ਹੋਇਆ ਤਾਂ ਉਹ ਡਰਿਆ ਨਹੀਂ, ਸਗੋਂ ਉਸ ਨੇ ਸਮਝਿਆ ਕਿ ਉਸ ਨੂੰ ਕਮਾਈ ਕਰਨ ਦਾ ਮੌਕਾ ਹੱਥ ਆ ਗਿਆ ਹੈ। ਉਸ ਨੂੰ ਕੀ ਘਾਟਾ? ਬੱਬਰ ਅਕਾਲੀ ਉਸ ਦਾ ਕੀ ਵਿਗਾੜ ਲੈਣਗੇ? ਉਹ ਸਰਕਾਰ ਦੀ ਸਹਾਇਤਾ ਕਰੇਗਾ, ਜ਼ਮੀਨ ਤੇ ਨਕਦੀ ਇਨਾਮ ਲਏਗਾ। ਹੋ ਸਕਦਾ ਸੀ ਉਸ ਨੂੰ ਆਉਂਦੇ ਸਾਲ ਸਰ ਦਾ ਖ਼ਿਤਾਬ ਮਿਲ ਜਾਂਦਾ। ਉਹ ਨੱਸ-ਭੱਜ ਕਰਨ ਲੱਗਾ। ਉਸ ਦਾ ਪੁੱਤਰ ਵੀ ਹੋ ਤੁਰਿਆ। ਜੈਸੀ ਕੋਕੋ ਤੈਸੇ ਬੱਚੇ ਵਾਲੀ ਗੱਲ ਹੋਈ। ਸਰਦਾਰ ਕਿਸ਼ਨ ਸਿੰਘ ਵੜਿੰਗ ਬੱਬਰ ਅਕਾਲੀ ਨੇ ਕਿਸੇ ਦੇ ਰਾਹੀਂ ਉਸ ਨੂੰ ਸੁਨੇਹਾ ਭੇਜਿਆ ਕਿ ਉਹ ਗੇਂਦਾ ਸਿੰਘ ਆਰਾਮ ਨਾਲ ਘਰ ਬੈਠ ਜਾਏ, ਬੱਬਰਾਂ ਨਾਲ ਮੱਥਾ ਨਾ ਲਾਏ। ਉਸ ਦਾ ਤੁਰਨਾ-ਫਿਰਨਾ ਮੁਸ਼ਕਲ ਹੋ ਜਾਏਗਾ। ਉਸ ਦਾ ਕਿਸੇ ਲਿਹਾਜ਼ ਨਹੀਂ ਕਰਨਾ। ਸਿਆਣੇ ਆਖਦੇ ਨੇ, ਕੁੱਤੇ ਦੀ ਮੌਤ ਆਵੇ ਤਾਂ ਉਹ ਮਸੀਤੇ ਚੜ੍ਹ ਕੇ ਮੂਤਦਾ ਹੈ, ਸੱਪ ਦੀ ਮੌਤ ਆਵੇ ਤਾਂ ਚੁਰਾਹੇ 'ਚ ਬੈਠਦਾ ਹੈ, ਪਰ ਜਦੋਂ ਕਿਸੇ ਚੁਗਲ ਦੀ ਮੌਤ ਆਵੇ ਤਾਂ ਉਹ ਕਿਸੇ ਸਿਆਣੇ ਦੀ ਸਿੱਖਿਆ ਨਹੀਂ ਸੁਣਦਾ, ਸਗੋਂ ਨਾਸਾਂ ਟੱਟਦਾ ਹੈ। ਗੇਂਦਾ ਸਿੰਘ ਨੇ ਵੀ ਅੱਗੋਂ ਉਲਟਾ ਜਵਾਬ ਭੇਜਿਆ, ਕਿਸ਼ਨ ਸਿੰਘ ਤੇ ਕਰਮ ਸਿੰਘ ਝਿੰਗੜ ਨੂੰ ਫੜਾ ਕੇ ਮੈਂ ਇੰਨਾ ਇਨਾਮ ਹਾਸਲ ਕਰਨਾ ਹੈ ਕਿ ਮੇਰੀ ਹਵੇਲੀ ਵਿੱਚ ਸੰਗਮਰਮਰ ਲੱਗ ਜਾਣਾ ਹੈ। ਆਖਦੇ ਨੇ, ਅੱਤ ਰੱਬ ਨੂੰ ਨਹੀਂ ਭਾਉਂਦੀ। ਬਬੇਲੀ ਪਿੰਡ ਦੀ ਘਟਨਾ ਵਾਪਰੀ। ਖੂਨੀ ਘਟਨਾ, ਚਾਰ ਬੱਬਰ ਸ਼ਹੀਦ ਹੋ ਗਏ। ਸ਼ਿਵ ਸਿੰਘ ਨੂੰ ਗ੍ਰਿਫ਼ਤਾਰ ਕਰ ਲਿਆ। ਉਸ ਦਾ ਘਰ ਸਾੜਿਆ ਤੇ ਉਸ ਦੇ ਪਰਿਵਾਰ ਦੀ ਬੇਇੱਜ਼ਤੀ ਹੋਈ। ਸਭ ਕਾਸੇ ਜ਼ਿੰਮੇਵਾਰ ਸੂਬੇਦਾਰ ਗੇਂਦਾ ਸਿੰਘ ਨੂੰ ਠਹਿਰਾਇਆ ਗਿਆ। ਸਰਦਾਰ ਕਿਸ਼ਨ ਸਿੰਘ ਵੜਿੰਗ ਨੇ ਹੁਕਮ ਦਿੱਤਾ ਕਿ ਸਭ ਤੋਂ ਪਹਿਲਾਂ ਗੇਂਦਾ ਸਿੰਘ ਨੂੰ ਸੋਧਿਆ ਜਾਏ। ਇਹ ਮਹਾਂ ਚੰਡਾਲ ਦੇਸ਼ ਤੇ ਪਰਜਾ ਦਾ ਵੈਰੀ ਹੈ, ਗੱਦਾਰ ਹੈ ਤੇ ਗੱਦਾਰ ਦੀ ਸਜ਼ਾ ਸਦਾ ਮੌਤ ਤੁਰੀ ਆਈ ਹੈ। ਸਾਰੇ ਬੱਬਰ ਅਕਾਲੀ ਕਿਸ਼ਨ ਸਿੰਘ ਨੂੰ ਆਪਣਾ ਆਗੂ ਮੰਨਦੇ ਸਨ। ਉਸ ਦੇ ਇੱਕ ਬੋਲ 'ਤੇ ਜਾਨ ਵਾਰਨ ਨੂੰ ਤਿਆਰ ਰਹਿੰਦੇ ਸਨ। ਨੰਦ ਸਿੰਘ ਦੀ ਸਰਪ੍ਰਸਤੀ ਹੇਠ ਇੱਕ ਟੋਲੀ ਸੂਬੇਦਾਰ ਗੇਂਦਾ ਸਿੰਘ ਨੂੰ ਸੋਧਣ ਵਾਸਤੇ ਤੁਰੀ। ਤੁਰੀ ਸਿਰ 'ਤੇ ਕੱਫਣ ਬੰਨ੍ਹ ਕੇ, ਜੀਵਨ ਦੀ ਆਸ ਛੱਡ ਕੇ। ਮਰਨਾ ਕਿਹੜਾ ਸੌਖਾ ਹੈ? ਉਹ ਧੰਨ ਸਨ ਜਿਹੜੇ ਦੇਸ਼ ਦੀ ਸੁਤੰਤਰਤਾ ਵਾਸਤੇ ਮਰਦੇ ਰਹੇ, ਅਮਰ ਹਨ ਉਹ। ਆਪਣੇ ਲਹੂ ਨਾਲ ਸੁਤੰਤਰਤਾ ਦਾ ਇਤਿਹਾਸ ਲਿਖ ਗਏ। ਦੁਸਹਿਰੇ ਦਾ ਦਿਨ ਸੀ। ਗਰਮੀ ਘਟ ਗਈ ਸੀ। ਬੜਾ ਸੁਹਾਵਣਾ ਮੌਸਮ ਸੀ। ਲੋਢਾ ਵੇਲਾ ਸੀ। ਭੱਠੀਆਂ ਤਪੀਆਂ ਹੋਈਆਂ ਸਨ। ਧੜਾ-ਧੜ ਮਕਈ ਦੇ ਦਾਣੇ ਭੁਨਾਏ ਜਾ ਰਹੇ ਸਨ। ਮਾਣੂਕੇ ਘੜਿਆਲ ਵਿੱਚ ਖੂਬ ਰੌਣਕ ਸੀ। ਹਲਾਂ ਵਾਲੇ ਜੋਤਰੇ ਲਾ ਕੇ ਮੁੜ ਆਏ ਸਨ ਤੇ ਬਾਕੀ ਡੰਗਰ ਘਰਾਂ ਨੂੰ ਲਿਆ ਰਹੇ ਸਨ। ਸੂਬੇਦਾਰ ਗੇਂਦਾ ਸਿੰਘ ਬਾਹਰੋਂ ਆਏ ਦੋਹਾਂ ਰਿਸ਼ਤੇਦਾਰਾਂ ਦੇ ਨਾਲ ਆਪਣੀ ਹਵੇਲੀ ਵਿੱਚ ਬੈਠਾ ਹੋਇਆ ਸ਼ਰਾਬ ਪੀ ਰਿਹਾ ਸੀ। ਨਿੱਕਾ-ਨਿੱਕਾ ਹਾੜਾ ਪੀਂਦਾ ਤੇ ਨਸ਼ੇ ਦੇ ਲੋਰ ਵਿੱਚ ਆਪਣੀ ਵਡਿਆਈ ਦੀਆਂ ਗੱਲਾਂ ਕਰੀ ਜਾਂਦਾ ਸੀ। ਕਦੀ ਯੂਰਪ ਦੀ ਜੰਗ ਦੀਆਂ ਗੱਲਾਂ ਕਰਦਾ, ਕਦੀ ਆਪਣੀ ਨੌਕਰੀ ਦੀਆਂ ਤੇ ਕਦੀ ਅੰਗਰੇਜ਼ ਦੀ ਉਸਤਤ ਕਰਦਾ। ਮੁਰਗੇ ਦੇ ਭੁੱਜੇ ਹੋਏ ਮਾਸ ਦੀ ਥਾਲੀ ਲਾਗੇ ਪਈ ਹੋਈ ਸੀ।
ਉਸ ਦੇ ਕੋਲ ਬੈਠੇ ਪ੍ਰਾਹੁਣੇ ਕੋਈ ਓਪਰੇ ਨਹੀਂ ਸਨ। ਇੱਕ ਉਸ ਦਾ ਕੁੜਮ ਸੀ ਤੇ ਦੂਸਰਾ ਕੁੜਮ ਦਾ ਗੁਆਂਢੀ। ਦੋਵੇਂ ਸੂਬੇਦਾਰ ਕੋਲ ਪੁੱਜੇ ਸਨ ਕਿ ਗੁਆਂਢੀ ਦਾ ਮੁੰਡਾ ਚੋਰੀ ਵਿੱਚ ਫਸ ਗਿਆ ਸੀ। ਉਸ ਦੇ ਚਲਾਨ ਨੂੰ ਰੋਕਣਾ ਸੀ। ਕੁੜਮਾਚਾਰੀ ਦਾ ਸਤਿਕਾਰ ਹੋ ਰਿਹਾ ਸੀ। ਬੋਤਲਾਂ ਘਰ ਦੀ ਕੱਢੀ ਸ਼ਰਾਬ ਦੀਆਂ ਨਹੀਂ ਸਨ, ਸਗੋਂ ਠੇਕੇ ਦੀ ਸ਼ਰਾਬ ਦੀਆਂ ਸਨ। ਪੀਂਦਾ ਰੋਜ਼ ਸੀ, ਕਿਉਂਕਿ ਪੀਣ ਦੀ ਬਿਮਾਰੀ ਉਸ ਨੂੰ ਫੌਜ ਵਿੱਚ ਲੱਗ ਗਈ ਸੀ। ਫੌਜ ਵਿੱਚੋਂ ਵਿਹਲਾ ਹੋਇਆ ਤੇ ਸਰਕਾਰੀ ਅਫ਼ਸਰਾਂ ਦੇ ਮੇਲ-ਜੋਲ, ਲੋਕਾਂ ਦੇ ਕੰਮ ਸਵਾਰਨ ਤੇ ਮੁਫ਼ਤ ਦੀ ਪੀਣ ਨਾਲ ਬਿਮਾਰੀ ਵਧ ਗਈ। ਸੂਬੇਦਾਰ ਗੇਂਦਾ ਸਿੰਘ ਦੇ ਗਲ ਪਿਸਤੌਲ ਪਿਆ ਹੋਇਆ ਸੀ, ਕਿਉਂਕਿ ਉਹ ਕਦੀ ਪਿਸਤੌਲ ਦਾ ਵਸਾਹ ਨਹੀਂ ਸੀ ਕਰਦਾ। ਉਸ ਵਿੱਚ ਗੋਲੀਆਂ ਭਰ ਕੇ ਰੱਖਦਾ ਸੀ। ਉਸ ਨੂੰ ਡਰ ਜ਼ਰੂਰ ਹੁੰਦਾ ਸੀ, ਪਰ ਉਹ ਆਪਣੇ ਕਰਤੱਵ ਨੂੰ ਨਹੀਂ ਬਦਲਦਾ। ਉਹ ਘੁੱਟ-ਘੁੱਟ ਪੀ ਕੇ ਗੱਲੀਂ ਲੱਗਾ ਹੋਇਆ ਸੀ ਕਿ ਉਸ ਦੀ ਕੰਨੀਂ ਰਸੀਲੀ ਬੀਨ ਵੱਜਣ ਦੀ ਧੁਨ ਪਈ। ਬੀਨ ਵਜਾਉਣ ਵਾਲਾ ਕੋਈ ਚੰਗਾ ਬੀਨ ਦਾ ਉਸਤਾਦ ਪ੍ਰਤੀਤ ਹੁੰਦਾ ਸੀ। ਉਸ ਨੇ ਲਾਗੇ ਬੈਠੇ ਆਪਣੇ ਇੱਕ ਖੇਤ ਮਜ਼ਦੂਰ ਨੂੰ ਆਖਿਆ, "ਓਏ ਚੰਨਣਾ, ਮਾਰ ਓਏ ਸਾਲੇ ਬੀਨ ਵਾਲੇ ਨੂੰ ਆਵਾਜ਼।" ਤੇੜ ਸੂਤਨਾ, ਗਲ ਪਾਟਾ ਹੋਇਆ ਮੈਲਾ ਕੁੜਤਾ, ਲੱਤਾਂ ਪੈਰ ਨੰਗੇ ਤੇ ਸਿਰ ਉੱਤੇ ਲੀਰਾਂ ਦਾ ਬੁੱਕ ਪੱਗ ਵਲੀ ਸੌਲੇ ਰੰਗ ਦਾ ਚੰਨਣ ਆਪਣੇ ਮਾਲਕ ਦਾ ਹੁਕਮ ਮੰਨ ਕੇ ਬਾਹਰ ਗਿਆ। ਉਸ ਨੇ ਦੇਖਿਆ, ਢਿੱਲੀ ਜਿਹੀ ਪੱਗ ਬੰਨ੍ਹੀ ਇੱਕ ਜੋਗੀ ਜਿਹਾ ਭਗਵੇਂ ਰੰਗ ਦੇ ਖੁੱਲ੍ਹੇ ਲਿਬਾਸ ਵਾਲਾ ਵਹਿੰਗੀ ਤੇ ਦੋ ਛਿੱਕੂ ਚੁੱਕੀ ਮਲਕੜੇ ਤੁਰਿਆ ਆਉਂਦਾ ਸੀ ਤੇ ਉਸ ਦੇ ਨਾਲ ਦਾ ਬੜੀ ਮਸਤੀ ਨਾਲ ਬੀਨ ਵਜਾ ਰਿਹਾ ਸੀ। ਦੋਵਾਂ ਦੀ ਉਮਰ ਇੱਕੋ ਜਿਹੀ ਸੀ। ਬੇਤਰਤੀਬੀਆਂ ਖੁੱਲ੍ਹੀਆਂ ਦਾੜ੍ਹੀਆਂ, ਕੰਨਾਂ ਵਿੱਚ ਮੁੰਦਰਾਂ ਤੇ ਗਲ ਵਿੱਚ ਰੰਗ-ਬਰੰਗੇ ਪੱਥਰ ਦੇ ਮਣਕਿਆਂ ਦੀਆਂ ਗਾਨੀਆਂ ਸਨ। ਉਹਨਾਂ ਨੇ ਭਗਵੇਂ ਰੰਗ ਦੀਆਂ ਢਿੱਲੀਆਂ ਜਿਹੀਆਂ ਪੱਗਾਂ ਵੱਲੀਆਂ ਹੋਈਆਂ ਸਨ। "ਬਾਬਾ ਜੀ, ਸੱਪ ਦਿਖਾਓ," ਬੱਚੇ ਆਖਦੇ ਸਨ, ਪਰ ਉਹ ਸੂਬੇਦਾਰ ਦੀ ਹਵੇਲੀ ਵੱਲ ਮਸਤ ਤੁਰੇ ਆਉਂਦੇ ਸਨ। "ਬਾਬਾ ਜੀ, ਸੂਬੇਦਾਰ ਸਾਹਿਬ ਨੇ ਤੁਸਾਂ ਨੂੰ ਸੱਦਿਆ ਹੈ, ਰਤਾ ਹਵੇਲੀ ਵਿੱਚ ਵੜੋ, ਉਹ ਬੀਨ ਸੁਣਨ ਨੂੰ ਕਹਿੰਦੇ ਆ।" "ਹੂੰ," ਆਖ ਕੇ ਵਹਿੰਗੀ ਵਾਲਾ ਅੱਗੇ ਹੋਇਆ। ਉਸ ਦੇ ਪਿੱਛੇ ਬੀਨ ਵਾਲਾ। ਬੀਨ ਵੱਜਦੀ ਗਈ। ਅਗਲੇ ਦੀਆਂ ਅੱਖਾਂ ਬੜੀਆਂ ਮਸਤ ਤੇ ਲਾਲ ਸੁਰਖ਼ ਸਨ, ਜਿਵੇਂ ਉਸ ਨੇ ਧਤੂਰਾ ਪੀਤਾ ਹੋਇਆ ਸੀ। ਉਹ ਦੋਹਾਂ ਵੱਲ ਸੂਬੇਦਾਰ ਤੇ ਉਸ ਦਾ ਕੁੜਮ ਦੇਖਣ ਲੱਗ ਪਏ। ਬੀਨ ਸੂਬੇਦਾਰ ਦੇ ਕੰਨਾਂ ਨੂੰ ਐਸੀ ਭਾਈ ਕਿ ਉਹ ਤਾਂ ਸੱਪ ਵਾਂਗ ਕੀਲਿਆ ਹੀ ਗਿਆ। ਕੋਈ 10 ਕੁ ਫੁੱਟ ਹਟਵੇਂ ਪੁੱਜ ਕੇ ਸਪੇਰਿਆਂ ਨੇ ਵਹਿੰਗੀ ਰੱਖ ਦਿੱਤੀ। ਬੀਨ ਵਜਾਉਣੀ ਬੰਦ ਕਰ ਦਿੱਤੀ ਤੇ ਬੀਨ ਵਾਲੇ ਨੇ ਸੂਬੇਦਾਰ ਨੂੰ ਪੁੱਛਿਆ, "ਮੋਤੀਆਂ ਵਾਲੀ ਸਰਕਾਰ ਦਾ ਪ੍ਰਤਾਪ ਵਧੇ, ਲੱਖਾਂ ਦਾ ਦਾਤਾ, ਕੀ ਹੁਕਮ ਹੈ?" "ਤੁਸੀਂ ਕੌਣ ਹੋ, ਜੋਗੀ ਜਾਂ ਸਪੇਰੇ?" ਨੰਬਰਦਾਰ ਨੇ ਨਸ਼ੇ ਦੀ ਲੋਰ ਵਿੱਚ ਰੋਅਬ ਨਾਲ ਪੁੱਛਿਆ। "ਮੋਤੀਆਂ ਵਾਲੀ ਸਰਕਾਰ, ਸਪੇਰੇ ਆਂ। ਜ਼ਹਿਰੀਲੇ ਤੋਂ ਜ਼ਹਿਰੀਲੇ ਸੱਪਾਂ ਨੂੰ ਵੀ ਫੜ ਕੇ ਉਹਨਾਂ ਦੀਆਂ ਸਿਰੀਆਂ ਵਿੱਚੋਂ ਜ਼ਹਿਰੀਲੇ ਮਣਕੇ ਕੱਢ ਲੈਂਦੇ ਹਾਂ। ਸਾਡੇ ਵੱਡੇ ਵਡੇਰੇ ਵੀ ਐਸਾ ਹੀ ਧੰਦਾ ਕਰਦੇ ਸਨ। ਅਸੀਂ ਲਾਇਲਪੁਰ ਦੀ ਬਾਰ ਵੱਲੋਂ ਆਏ ਹਾਂ। ਹੁਕਮ ਹੋਏ ਤਾਂ ਇੱਕ ਕਾਲਾ ਨਾਗ ਤੇ ਇੱਕ ਕੁਰੰਡੀਆ ਸੱਪ ਦਿਖਾਈਏ, ਬੀਨ ਵੱਜੇਗੀ, ਉਹ ਨੱਚੇਗਾ।" "ਜ਼ਰੂਰ ਦਿਖਾਓ।" ਸੂਬੇਦਾਰ ਗੇਂਦਾ ਸਿੰਘ ਜੀ ਐਸੇ ਸ਼ੁਗਲ ਖੂਬ ਦੇਖਦੇ ਹਨ।
ਸੂਬੇਦਾਰ ਦਾ ਕੁੜਮ ਬੋਲਿਆ। ਵਹਿੰਗੀ ਵਾਲੇ ਨੇ ਪਾਸੇ ਦੇ ਛਾਬੇ ਵਿੱਚੋਂ ਇੱਕ ਛਿੱਕੂ ਬਾਹਰ ਕੱਢਿਆ ਤੇ ਛਿੱਕੂ ਤੋਂ ਢੱਕਣ ਲਾਹਿਆ ਤਾਂ ਉਸ ਵਿੱਚੋਂ ਕਾਲਾ ਨਾਗ ਉੱਪਰ ਉੱਠਿਆ। ਉਸ ਛਿੱਕੂ ਨੂੰ ਧਰਤੀ 'ਤੇ ਰੱਖ ਦਿੱਤਾ। ਬੀਨ ਵਾਲੇ ਨੇ ਬੀਨ ਵਜਾਈ। ਜਿਉਂ-ਜਿਉਂ ਬੀਨ ਵਜਾਉਂਦਾ ਗਿਆ, ਤਿਉਂ-ਤਿਉਂ ਕਾਲਾ ਨਾਗ ਉੱਪਰ ਸਿਰੀ ਕਰਦਾ ਗਿਆ। ਆਖ਼ਰ ਕੋਈ 10-15 ਮਿੰਟਾਂ ਪਿੱਛੋਂ ਸੱਪ ਫਣ ਖਿਲਾਰ ਕੇ ਪੂਰਾ ਖੜ੍ਹਾ ਹੋ ਗਿਆ। ਉਹਦੀ ਜੀਭ ਸੂਈ ਵਾਂਗ ਕਾਹਲੀ-ਕਾਹਲੀ ਹਿੱਲਣ ਲੱਗੀ। ਸੂਬੇਦਾਰ ਡਰਿਆ ਨਾ, ਸਗੋਂ ਉਸ ਨੇ ਇੱਕ ਪੈੱਗ ਨਸ਼ੇ ਦਾ ਹੋਰ ਪੀਤਾ। ਸਪੇਰੇ ਨੇ ਉਸਦੇ ਸੱਪ ਨਾਲ ਇੱਕ ਸੱਪ ਹੋਰ ਡੱਬੀ ਵਿੱਚੋਂ ਕੱਢਿਆ। ਉਹ ਛੋਟਾ ਜਿਹਾ ਸੀ। ਉਸ ਨੂੰ ਕਰੰਡੀਆ ਸੱਪ ਕਹਿੰਦੇ ਸਨ। ਜਿਸ ਨੂੰ ਲੜ ਜਾਏ, ਉਸ ਨੂੰ ਆਖੇਗਾ, ਪਰ੍ਹੇ ਹੋ ਕੇ ਡਿੱਗ ਤੇ ਪਾਣੀ ਨਾ ਮੰਗ। ਪਰ ਉਹਨਾਂ ਸਪੇਰਿਆਂ ਨੇ ਉਸ ਸੱਪ ਨੂੰ ਡੱਬੀ ਵਿੱਚ ਪਾ ਰੱਖਿਆ ਸੀ। ਬੀਨ ਵਜਾਉਣ ਵਾਲਾ ਫੂਕਾਂ ਮਾਰਦਾ ਤੇ ਗੱਲ੍ਹਾਂ ਫੁਲਾਉਂਦਾ ਹੋਇਆ ਅੱਖਾਂ ਚੁੱਕ ਕੇ ਸਾਰੀ ਹਵੇਲੀ ਵਿੱਚ ਦੇਖੀ ਜਾਂਦਾ ਸੀ। ਹਵੇਲੀ ਵਿੱਚ ਡੰਗਰ ਬੱਝੇ ਹੋਏ ਸਨ। ਬੀਨ ਨੂੰ ਸੁਣ ਕੇ ਹੋਰ ਕੋਈ ਵੀ ਹਵੇਲੀ ਵਿੱਚੋਂ ਨਹੀਂ ਨਿਕਲਿਆ, ਜਿਵੇਂ ਕੋਈ ਹੈ ਹੀ ਨਹੀਂ ਸੀ। ਸੂਬੇਦਾਰ ਦਾ ਘਰ ਪਿੰਡ ਦੇ ਅੰਦਰ ਸੀ। ਉਸ ਦੀ ਨੂੰਹ ਤੇ ਉਸ ਦਾ ਪੁੱਤ ਅੰਦਰਲੇ ਘਰੀਂ ਰਹਿੰਦੇ ਸਨ। ਉਸ ਦਿਨ ਉਸ ਦਾ ਪੁੱਤਰ ਵੈਸੇ ਵੀ ਪਿੰਡ ਵਿੱਚ ਨਹੀਂ ਸੀ। ਉਹ ਕਿਸੇ ਡੀ.ਸੀ. ਨਾਲ ਗਿਆ ਹੋਵੇਗਾ। ਕਾਲਾ ਨਾਗ ਹਵੇਲੀ ਦੀ ਬੈਠਕ ਤੇ ਡੰਗਰਾਂ ਵਾਲੇ ਕੋਠਿਆਂ ਦੇ ਬਰਾਂਡੇ ਵੱਲ ਤੁਰ ਪਿਆ। ਉਸ ਦੇ ਪਿੱਛੇ ਹੀ ਸੂਬੇਦਾਰ ਦੀਆਂ ਅੱਖਾਂ ਤੁਰੀਆਂ। ਉਸ ਨੇ ਇੱਕ ਸਪੇਰੇ ਨੂੰ ਕਿਹਾ, "ਫੜ ਓਏ, ਕਿਤੇ ਅੰਦਰ ਨਾ ਜਾ ਵੜੇ।" "ਕੋਈ ਡਰ ਨਹੀਂ ਸਰਕਾਰ, ਦੇਖੋ, ਅੰਦਰੋਂ ਹੋਰ ਕਾਲਾ ਨਾਗ ਨਿਕਲੇਗਾ। ਇਹ ਤਦੇ ਉੱਧਰ ਨੂੰ ਨਿਕਲਿਆ ਹੈ। ਦੇਖੋ, ਦੇਖੋ।" ਬੀਨ ਵਜਾਉਣ ਵਾਲੇ ਨੇ ਬੀਨ ਵਜਾਉਂਦਿਆਂ ਹੋਇਆਂ ਬਾਹਰ ਵੱਲ ਵੇਖਿਆ। ਹਵੇਲੀ ਦੇ ਬੂਹੇ ਅੱਗੇ ਉਸ ਨੂੰ ਕੁਝ ਬੱਚੇ ਖਲੋਤੇ ਦਿਸੇ। ਸਿਆਣਾ ਬੰਦਾ ਕੋਈ ਨਹੀਂ ਸੀ। ਸ਼ਾਇਦ ਇਸ ਕਰਕੇ ਕਿ ਸੂਬੇਦਾਰ ਦਾ ਸੁਭਾਅ ਰਤਾ ਕਰੜਾ ਸੀ। ਉਹ ਆਪਣੀ ਹਵੇਲੀ ਵਿੱਚ ਚਿੜੀ ਨਹੀਂ ਸੀ ਫੜਕਣ ਦਿੰਦਾ। ਬੀਨ ਵੱਜਣੋਂ ਇੱਕਦਮ ਬੰਦ ਹੋ ਗਈ ਤੇ ਉਸ ਦੇ ਨਾਲ ਦੇ ਸਾਥੀ ਨੂੰ ਕਿਹਾ, "ਸੱਪ ਫੜ ਲੈ, ਕਿਤੇ ਸੱਚਮੁੱਚ ਹੀ ਅੰਦਰ ਨਾ ਚਲਿਆ ਜਾਵੇ।" "ਫੜਨਾਂ," ਉਸ ਨੇ ਅੱਗੋਂ ਉੱਤਰ ਦਿੱਤਾ। ਸੂਬੇਦਾਰ ਗੇਂਦਾ ਸਿੰਘ ਤੇ ਉਸ ਦੇ ਕੁੜਮ ਦਾ ਧਿਆਨ ਸੱਪ ਵੱਲ ਹੋ ਗਿਆ। ਵਹਿੰਗੀ ਵਾਲਾ ਸਪੇਰਾ ਸੱਪ ਵੱਲ ਹੋਇਆ ਹੀ ਸੀ ਕਿ ਬੀਨ ਵਾਲੇ ਨੇ ਅੱਖ ਦੇ ਫੋਰ ਵਿੱਚ ਆਪਣੇ ਭਗਵੇਂ ਚੋਲੇ ਹੇਠੋਂ ਪਸਤੌਲ ਕੱਢਿਆ ਤੇ ਠਾਹ-ਠਾਹ ਕਰਕੇ ਤਿੰਨ ਗੋਲੀਆਂ ਚਲਾ ਦਿੱਤੀਆਂ। ਸੂਬੇਦਾਰ ਗੇਂਦਾ ਸਿੰਘ ਉੱਥੇ ਹੀ ਟੇਢਾ ਹੋ ਗਿਆ ਤੇ ਇੱਕ ਗੋਲੀ ਉਸ ਦੇ ਕੁੜਮ ਨੂੰ ਵੱਜੀ। ਉਹ ਜ਼ਖ਼ਮੀ ਹੋ ਕੇ ਮੰਜੇ 'ਤੇ ਡਿੱਗ ਪਿਆ। ਤੀਸਰਾ ਡਰ ਕੇ ਹੀ ਮੰਜੀ 'ਤੇ ਲੰਮਾ ਪੈ ਗਿਆ। ਵਹਿੰਗੀ ਵਾਲੇ ਨੇ ਰਤਾ ਢਿੱਲ ਨਾ ਕੀਤੀ। ਨਾ ਸੱਪ ਫੜਿਆ, ਨਾ ਵਹਿੰਗੀ ਚੁੱਕੀ। ਉਸ ਨੇ ਸੂਬੇਦਾਰ ਦੇ ਗਲੋਂ ਪਸਤੌਲ ਲਾਹ ਲਿਆ। ਗੋਲੀਆਂ ਚੱਲਣ ਦਾ ਖੜਕਾ ਸੁਣ ਕੇ ਬੂਹੇ ਅੱਗਿਓਂ ਬੱਚੇ ਨੱਸ ਗਏ। ਚੰਨਣ ਨੱਸ ਕੇ ਅੰਦਰ ਜਾ ਵੜਿਆ। ਉਸ ਨੇ ਕਿਸੇ ਨੂੰ ਫੜਨ ਦਾ ਯਤਨ ਨਾ ਕੀਤਾ। ਦੋਵੇਂ ਸਪੇਰੇ ਵਹਿੰਗੀ, ਸੱਪਾਂ ਅਤੇ ਛਿੱਕੂ ਸਭ ਛੱਡ ਕੇ ਪਰ ਬੀਨ ਲੈ ਕੇ ਹਵੇਲੀ ਵੱਲ ਵਧੇ। ਉਹਨਾਂ ਸਪੇਰਿਆਂ ਨੇ ਬੱਬਰਾਂ ਦਾ ਰੂਪ ਧਾਰਨ ਕਰ ਲਿਆ। ਹਵੇਲੀ ਤੋਂ ਬਾਹਰ ਨਿਕਲੇ ਤਾਂ ਅੱਗੇ ਉਹਨਾਂ ਦੇ ਦੋ ਸਾਥੀ ਸਨ। ਉਹਨਾਂ ਕੋਲ ਬੰਦੂਕਾਂ ਸਨ। ਪਹਿਲਾਂ ਉਹ ਬੰਦੂਕਾਂ ਲੁਕਾ ਕੇ ਓਪਰਿਆਂ ਵਾਂਗ ਹਵੇਲੀ ਵਿੱਚ ਹੋ ਰਹੇ ਤਮਾਸ਼ੇ ਨੂੰ ਵੇਖ ਰਹੇ ਸਨ। ਸੂਰਜ ਡੁੱਬ ਚੁੱਕਾ ਸੀ, ਪਰ ਚਾਨਣ ਅਜੇ ਚੰਗਾ ਸੀ।
ਦੂਰ ਤੱਕ ਜਾਂਦਾ ਆਦਮੀ ਦਿਸ ਪੈਂਦਾ ਸੀ। ਹਵਾ ਵਿੱਚ ਗੋਲੀਆਂ ਚਲਾਉਂਦੇ ਹੋਏ ਉਹ ਖੇਤਾਂ ਨੂੰ ਤੁਰ ਪਏ। ਕਿਸੇ ਨੂੰ ਉਹਨਾਂ ਦਾ ਪਿੱਛਾ ਕਰਨ ਦਾ ਹੌਸਲਾ ਨਾ ਹੋਇਆ ਤੇ ਨਾ ਕਿਸੇ ਰੌਲਾ ਪਾਇਆ ਕਿ ਸੂਬੇਦਾਰ ਗੇਂਦਾ ਸਿੰਘ ਮਾਰਿਆ ਗਿਆ ਹੈ। ਲਓ ਜੀ, ਅੱਜ ਲਈ ਇੰਨਾ ਹੀ ਅਧਿਆਇ ਲੈ ਕੇ ਹਾਜ਼ਰ ਹਾਂ। ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦਿਆਂ ਸਮੇਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋਈਆਂ ਹੋਣਗੀਆਂ। ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਹੈ ਕਿ ਇਸ ਇਤਿਹਾਸ, ਸਹੀ ਇਤਿਹਾਸ ਪੜ੍ਹਨ, ਸੁਣਨ, ਸੁਣਾਉਣ ਦੀ ਸੋਝੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।